ਸਤਿ ਸ਼੍ਰੀ ਅਕਾਲ ਜੀ। ਅੱਜ ਅ, ਬਲਜਿੰਦਰ ਸਿੰਘ ਸ਼ੰਟੀ, ਦੀਪਰਾਜ ਸਿੰਗਲਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਲੋੜਵੰਦ ਪਰਿਵਾਰ ਦੇ ਅ, ਮੁੰਡਾ ਤੇ ਕੁੜੀ ਦਾ ਜਿਹੜਾ ਵਿਆਹ ਕਰਵਾਇਆ ਗਿਆ ਤੇ ਪਰਿਵਾਰ ਬੜਾ ਖੁਸ਼ ਹੈ। ਤੇ ਆਪਾਂ ਦੇਖ ਸਕਦੇ ਹਾਂ ਕਿ ਆਪਾਂ ਆਪਣੇ ਛੋਟੇ ਛੋਟੇ ਸਟੈਪ ਹੈ ਜਿਹੜਾ ਸਮਾਜ 'ਚ ਕਿੰਨੀ ਖੁਸ਼ੀ ਲੈ ਕੇ ਆਉਂਦੇ ਆ। ਤੇ ਆਪਾਂ ਸਾਰਿਆਂ ਨੂੰ ਜਿੰਨਾ ਵੀ ਆਪਦਾ ਯੋਗਦਾਨ ਪਾ ਸਕਦੇ ਹਾਂ, ਕੋਈ ਰਾਸ਼ਨ ਦਾ, ਟਾਈਮ ਦਾ, ਪੈਸੇ ਦਾ, ਜਿਹੜਾ ਵੀ ਆਪਾਂ ਪਾ ਸਕਦੇ ਹਾਂ, ਸਾਰੇ ਆਪਾਂ ਰਲ ਮਿਲ ਕੇ ਆਪਾਂ ਥੋੜਾ ਬਹੁਤ ਆਪਦਾ ਯੋਗਦਾਨ ਪਾਉਣ ਲੱਗੇ ਤੇ ਸਮਾਜ ਨੂੰ ਸੁਧਾਰੀਏ। ਤੇ ਮੈਂ ਵਧਾਈ ਦਿੰਦਾ ਸਾਰੀ ਟੀਮ ਨੂੰ, ਐਡੇ ਸ- ਅ, ਬਹੁਤ ਸੋਹਣਾ ਉਪਰਾਲਾ ਕੀਤਾ ਹੈ ਤੇ ਅੱਗੇ ਵੀ ਆਈਂ ਉਪਰਾਲੇ ਕਰਦੇ ਰਹਿਣ ਤੇ ਅਸੀਂ ਉਹਨਾਂ ਦੇ ਨਾਲ ਹਾਂ ਜੀ ਸਾਰੇ। ਜਿੰਨੀ ਵੀ ਸਾਡੀ ਅ, ਪੂਰੇ ਆ ਸਕਦੇ ਹਾਂ, ਅਸੀਂ ਜ਼ਰੂਰ ਆਵਾਂਗੇ ਜੀ। ਧੰਨਵਾਦ ਜੀ।
ਤੁਹਾਡਾ ਬਹੁਤ ਵਧੀਆ, ਸ਼ੁਕਰੀਆ ਤੁਹਾਡਾ, ਵਧੀਆ ਕਰਤਾ ਜੀ ਤੁਸੀਂ।
ਹਾਂ ਗੁਰੇ, ਲੇਟ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਸਿੰਘ ਸ਼ੰਟੀ, ਨਿਊ ਮਾਲਵਾ ਵਿਰਾਸਤ ਕਮੇਟੀ ਪ੍ਰਧਾਨ, ਤੇ ਸਾਡੇ ਨਾਲ ਸਾਡੇ ਵੱਡੇ ਵੀਰ ਬਾਈ ਕਰਨਵੀਰ ਜੀ, ਯੂਥ ਅਕਾਲੀ ਦਲ ਪ੍ਰਧਾਨ, ਪੰਜਾਬ ਜਨਰਲ ਸਕੱਤਰ, ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਸਾਡੇ ਨਾਲ ਸਾਡੇ ਬਹੁਤ ਹੀ ਸੀਨੀਅਰ ਬਾਈ ਮੰਗਾ ਜੀ ਚੇਅਰਮੈਨ, ਸਾਡੇ ਰਣਜੋਧ ਅਲੀ ਜੀ ਤੇ ਸਾਡੇ ਸੀਮ ਸਿੰਗਲਾ ਜੀ ਤੇ ਹੋਰ ਸਾਰਿਆਂ ਨੂੰ। ਅੱਜ ਕਹਿੰਦੇ ਕਹਿੰਦੇ ਹੁੰਦੇ ਕੰਨਿਆਦਾਨ ਮਹਾਕਲਿਆਣ, ਤੇ ਇਹ ਲੜਕੀ ਦੇ ਫਾਦਰ ਨੇ ਜੀ ਤੇ ਇਹ ਲੜਕੀ ਦੇ ਤਾਇਆ ਜੀ ਨੇ। ਸੋ ਇੱਕ ਬਹੁਤ ਵੱਡਾ ਮੌਕਾ ਮਿਲਿਆ ਜੀ ਸੇਵਾ ਕਰਨ ਦਾ, ਤੇ ਇਸ ਦੇ ਵਿੱਚ ਸਾਡੀ ਸੰਸਥਾ ਦਾ ਜਿੰਨਾ ਵੀ ਸਹਿਯੋਗ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਾਡੇ ਜਿੱਥੇ ਮੈਂ ਜੌਬ ਕਰਦਾ, ਸਾਡੇ ਡਿਪਾਰਟਮੈਂਟ ਫਾਇਰ ਬ੍ਰਿਗੇਡ ਦਾ, ਉਹਦਾ ਵੀ ਬਹੁਤ ਵੱਡਾ ਯੋਗਦਾਨ ਹੈ ਜੀ। ਇਸ ਤੋਂ ਪਹਿਲਾਂ ਵੀ ਸਾਡੇ ਜੈਨ ਸਾਹਿਬ ਨੇ ਬਲੱਡ ਕੈਂਪ ਲਾਇਆ ਸੀ, ਉਸ ਦੇ ਵਿੱਚ ਵੀ ਸਾਡੀ ਫਾਇਰ ਬ੍ਰਿਗੇਡ ਦਾ ਬਹੁਤ ਯੋਗਦਾਨ ਸੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਇਸ ਲੋੜਵੰਦ ਪਰਿਵਾਰ ਨੂੰ ਸਾਡੇ ਸਾਰੇ ਭੈਣ ਭਰਾਵਾਂ ਨੇ ਰਲ ਮਿਲ ਕੇ ਜੋ ਜੋ ਵੀ ਚੀਜ਼ ਦੀ ਲੋੜ ਸੀ ਅਸੀਂ ਅਸੀਂ ਭੇਜੀ ਹੈ ਜੀ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਮੈਂ ਪਹਿਲਾਂ ਤਾਂ ਸਾਰੀ ਟੀਮ ਨੂੰ ਵਧਾਈ ਦਿੰਦਾ ਐਡੇ ਸੋਹਣੇ ਉਪਰਾਲੇ ਲਈ ਤੇ ਵਧਾਈਆਂ ਅ, ਲੜਕੀ ਤੇ ਲੜਕੇ ਦੇ ਪਰਿਵਾਰ ਵਾਲਿਆਂ ਨੂੰ ਤੇ ਟੀਮ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਇਹੋ ਜਿਹੇ ਸੋਹਣੇ ਉਪਰਾਲੇ ਲਈ।
ਜੋ ਵੀ ਮੈਨੂੰ ਸਰਦਾ ਸੀ ਜੀ ਆਪਣੀ
ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਜਿੰਨਾ ਵੀ ਆਪਾਂ ਵੱਧ ਚੜ੍ਹ ਕੇ ਇਨਸਾਨੀਅਤ ਦੇ ਨਾਤੇ ਅੱਗੇ ਆ ਸਕਦੇ ਹਾਂ ਤਾਂ ਆਪਾਂ ਸਾਰਿਆਂ ਨੂੰ ਆਉਣਾ ਚਾਹੀਦਾ। ਜਿੰਨਾ ਬਣਦਾ ਯੋਗਦਾਨ ਆਪਾਂ ਨੂੰ, ਕੋਈ ਮਾਇਆ ਦਾ, ਟਾਈਮ ਦਾ, ਕੋਈ ਰਾਸ਼ਨ ਦਾ, ਜਿਹੋ ਜਿਹਾ ਵੀ ਬਣਦਾ, ਆਪਾਂ ਰਲ ਮਿਲ ਕੇ ਸਮਾਜ ਨੂੰ ਆਪਾਂ ਉਸੇ ਤਰੀਕੇ ਨਾਲ ਹੀ ਅੱਗੇ ਵਧਾ ਸਕਦੇ ਹਾਂ। ਤੇ ਬਹੁਤ ਬਹੁਤ ਮੁਬਾਰਕਾਂ ਬਈ ਸਾਰਿਆਂ ਨੂੰ, ਬਹੁਤ ਸੋਹਣਾ ਉਪਰਾਲਾ ਤੇ ਅੱਗੇ ਵੀ ਆਈਂ ਇਕੱਠੇ ਰਲ ਮਿਲ ਕੇ ਅੱਗੇ ਕਰਦਾ ਰਹਿਣਾ ਜੀ ਆਪਾਂ। ਧੰਨਵਾਦ।
ਇਹਨਾਂ ਨੇ ਮੇਰਾ ਬਹੁਤ ਮਾਣ ਰੱਖਿਆ ਜੀ। ਆਪਾਂ ਬਾਹਲੇ ਗਰੀਬ ਹੈ ਜੀ, ਠੀਕ ਹੈ ਜੀ। ਇਹਨਾਂ ਦਾ ਬਹੁਤ ਧੰਨ ਧੰਨ ਜਿਗਰੇ ਪਾਰਟੀ ਦਾ ਜੀ। ਹਰੇਕ ਨੂੰ ਇਹ ਯੋਗਦਾਨ ਦਿਆ ਕਰਨਗੇ।